ਆਹ ਜਿਹੜੇ ਭਾਈ ਅਮ੍ਰਿਤਪਾਲ ਸਿੰਘ ਮਹਿਰੋਂ ਨੂੰ ਬਹੁਤ ਮਾੜਾ ਕਹਿੰਦੇ ਆ ਨਾ, ਆਹ ਮਿੱਕੇ ਵਰਗੇ, ਬੂਟੇ ਵਰਗੇ, ਆਹ ਹਰਜੀਤੇ ਵਰਗੇ, ਇਹਨਾਂ ਨੂੰ ਕੀ ਪਤਾ ਗੇ, ਇਹ ਤਾਂ ਆਪ ਅਸ਼ਲੀਲਤਾ ਦੇ ਵਿੱਚ ਹੀ ਰਹਿੰਦੇ ਆ 24 ਘੰਟੇ, ਠੀਕ ਹੈ ਨਾ? ਕਹੀ ਜਾਂਦੇ ਆ ਇਹ ਮੁਸਲਮਾਨ ਆ, ਇਹ ਫਲਾਨਾ ਹੈ, ਢੀਂਗੜਾ ਇਹ। ਐਵੇਂ ਜਾਤ ਪਾਤ ਦੇ ਨਾਲ ਕੁਛ ਨਹੀਂ ਹੁੰਦਾ ਗਾ। ਹਿਰਦੇ ਦੇ ਵਿੱਚ ਜਾਨ ਹੋਣੀ ਚਾਹੀਦੀ ਆ। ਚੰਗੇ ਕੰਮ ਲਈ ਕਦਮ ਚੱਕਣਾ ਜ਼ਰੂਰੀ ਹੁੰਦਾ ਗਾ। ਇਹੀ ਇਨਸਾਨੀਅਤ ਹੁੰਦੀ ਆ। ਗੁਰੂ ਸਾਹਿਬ ਨੇ ਕਿਸੇ ਨੂੰ ਮਾੜਾ ਕਿਹਾ ਗਾ? ਕੋਈ ਵੀ ਇੱਥੇ ਜੀਵ ਜੰਤੂ ਤੋਂ ਲੈ ਕੇ ਇਨਸਾਨ ਤੱਕ, ਇਨਸਾਨ ਦੇ ਵਿੱਚ ਕਿੰਨਾ ਕੁਛ ਹੀ ਆ ਜਾਂਦਾ। ਗੁਰੂ ਸਾਹਿਬ ਨੇ ਕਿਸੇ ਨੂੰ ਮਾੜਾ ਕਿਹਾ? ਇਹ ਜੋ ਮਾੜਾ ਕਰਦਾ ਗਾ, ਉਸ ਨਾਲ ਫਿਰ ਮਾੜਾ ਹੀ ਹੁੰਦਾ ਗਾ। ਤੇ ਜੇ ਤੁਸੀਂ ਮੁਸਲਮਾਨਾਂ ਦੀ ਗੱਲ ਕਰਦੇ ਆ, ਸਭ ਤੋਂ ਸਟਾਰਟਿੰਗ ਲੈ ਲਓ, ਗੁਰੂ ਨਾਨਕ ਦੇਵ ਮਹਾਰਾਜ ਜੀ ਨੇ, ਭਾਈ ਮਰਦਾਨਾ ਜੀ ਸੀ, ਉਹ ਵੀ ਇੱਕ ਮੁਸਲਮਾਨ ਸੀ। ਉਹਨਾਂ ਨੇ ਕਦੇ ਨਹੀਂ ਸਾਥ ਛੱਡਿਆ ਸੱਚਾਈ ਦਾ। ਜੋ ਸੱਚ ਦੇ ਰਸਤੇ ਤੇ ਚੱਲਦਾ, ਫਿਰ ਚੱਲਦਾ ਹੀ ਆ। ਜਿੱਥੇ ਗੁਰੂ ਸਾਹਿਬ ਗਏ, ਉੱਥੇ ਨਾਲ ਹੀ ਗਿਆ। ਇਹਦੂੰ ਬਾਅਦ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਜੋ ਹਰਿਮੰਦਰ ਸਾਹਿਬ ਦੀ ਨੀਂਹ ਆ, ਉਹ ਵੀ ਇੱਕ ਮੁਸਲਮਾਨ ਤੋਂ ਰਖਵਾਈ, ਮੀਆਂ ਮੀਰ ਤੋਂ। ਫਿਰ ਦਸਵੇਂ ਪਾਤਸ਼ਾਹ ਜੀ, ਜਦੋਂ ਫਿਰ ਗੁਰੂ ਸਾਹਿਬ ਤੇ ਹਮਲੇ ਹੋਏ, ਕਿਸੇ ਨੇ ਸਾਥ ਨਹੀਂ ਦਿੱਤਾ, ਤੇ ਉੱਥੇ ਫਿਰ ਗੁਰੂ ਸਾਹਿਬ ਨੂੰ ਕੌਣ ਲੈ ਕੇ ਗਏ? ਮਾਛੀਵਾੜੇ ਦਾ ਤੁਸੀਂ ਇਤਿਹਾਸ ਜਾਣਦੇ ਹੀ ਹੋ ਨਾ, ਉਹਨੂੰ ਪੜ੍ਹੋ। ਉੱਥੇ ਫਿਰ ਮਦਦ ਕਿਹਨਾਂ ਨੇ ਕੀਤੀ? ਹਿਰਦਾ ਤੇ ਹੌਸਲੇ ਬੁਲੰਦ ਕਿਹਨੇ ਰੱਖੇ? ਉਹ ਵੀ ਇੱਕ ਮੁਸਲਮਾਨ ਹੀ ਸੀ ਨਾ, ਦੋ ਭਰਾ ਸੀ, ਨਬੀ ਖਾਂ, ਗਨੀ ਖਾਂ, ਪੀਰ ਬੁੱਧੂ ਸ਼ਾਹ। ਬਹੁਤ ਐਵੇਂ ਦੇ ਮੁਸਲਮਾਨ ਆ ਜਿਨ੍ਹਾਂ ਦੇ ਹੌਸਲੇ ਬੁਲੰਦ ਤੇ ਚੰਗੇ ਕੰਮ ਲਈ ਉਹਨਾਂ ਨੇ ਕਦਮ ਚੁੱਕੇ। ਇਹ ਗੱਲ ਹੁੰਦੀ ਹੈ ਇਨਸਾਨੀਅਤ ਦੀ। ਇਨਸਾਨੀਅਤ ਹੋਣੀ ਜ਼ਰੂਰੀ ਆ। ਕੱਲਾ ਇਹ ਜਾਤ ਪਾਤ ਨਾਲ ਨਹੀਂ ਕੁਛ ਹੁੰਦਾ ਬੱਲੀ। ਜੇ ਇਨਸਾਨੀਅਤ ਆ ਤਾਂ ਸਭ ਕੁਛ ਹੀ ਆ। ਇਸ ਧਰਤੀ ਤੇ ਸਿਰਫ ਇੱਕ ਇਨਸਾਨੀਅਤ ਹੀ ਇੱਕ ਧਰਮ ਆ, ਹੋਰ ਕੁਝ ਨਹੀਂ ਗਾ। ਇਸੇ ਕਰਕੇ ਗੁਰੂ ਸਾਹਿਬ ਨੇ ਕਿਹਾ ਗਾ, ਸਿੱਖ ਉਹੀ ਆ ਜੋ ਸਭ ਤੋਂ ਕੁਝ ਸਿੱਖੇ ਤੇ ਸਿੱਧੇ ਰਸਤਿਆਂ ਤੇ ਚੱਲੇ।